ਪਹਿਲਾਂ ਮੇਰੀ ਕੋਲ ਜੋ ਮੇਰੀ ਡਿਊਟੀ ਲਾਈ ਤੁਸੀਂ, ਆਹ ਵੇਖ ਲੈ, ਦੋ ਉਹਨਾਂ ਕਾ ਪਹਿਲਾਂ ਬਣਾਈ ਆਹ ਹੈਗੀ, ਉਹ ਜਿਹੜਾ ਸਿਮਰਤ ਬੈਠਾ ਆਹ ਹੈਗੀ, ਇਹਨਾਂ ਦੇ ਆਹ ਕੱਚੇ ਮਕਾਨ ਨੇ ਪਿਆ ਖੜੀ।
ਕੱਚੇ ਮਕਾਨ।
ਆਹ ਵੇਖ, ਆਹ ਬਿਲਕੁਲ ਕੱਚੇ, ਆਹ ਛੱਤ
ਹੁਣ ਮੈਂ ਤੁਸੀਂ ਹੁਣ
ਅਸੀਂ ਯਕੀਨ ਨਹੀਂ ਕਿਸੇ ਤੇ ਕਰਦੇ।
ਇੱਕ ਮਿੰਟ, ਐਕਸ਼ਨ ਸਾਹਿਬ ਆਹ ਆਇਓ, ਕਿਹੜਾ ਪਾਣੀ ਚੱਲੇ ਚ ਨਹੀਂ ਆਉਂਦਾ ਨਹਿਰੀ ਪਾਣੀ?
ਤੇ ਪਾਣੀ ਦੀ ਬੂੰਦ ਹੀ ਨਹੀਂ ਤੇ ਛੱਡੇ ਵੀ ਨਹੀਂ ਹੈ।
ਹੈਲੋ, ਇੱਕ ਮਿੰਟ ਮਾਤਾ, ਆਪਣੇ ਨਾ ਹੋਜ ਖਾਸ ਮਾਈਨਰ ਆ ਨਾ ਜਿਹੜੀ, ਪਾਣੀ ਨਹੀਂ ਆਉਂਦਾ ਜੀ ਇਹਦੇ ਚ ਮੀਨੇ ਵਾਲੀ ਚੋਂ।
ਮਹੀਨੇ ਵਾਲੇ ਦੀ।
ਫੋਨ ਵੀ ਕੀਤਾ ਐਡੀ ਨਾਲ ਵੀ ਗੱਲ ਹੋਈ, ਜਈ ਨਾਲ ਵੀ ਦੋ ਵਾਰੀ ਫੋਨ ਆ ਗਿਆ ਕੱਲ ਦਾ।
ਅਜੇ ਤੱਕ ਫੱਟਾ ਹੀ ਨਹੀਂ ਚਕੀਤਾ।
ਸਵੇਰੇ ਮਸਟਰ ਕੌਣ ਨਹੀਂ ਇਸ਼ੂ ਕਰ ਰਿਹਾ?
ਕਟਾਈ ਫਿਰ ਸਾਰੇ ਪਿੰਡਾਂ ਦਾ ਬੰਦ ਕਰ ਦੇਣ ਨਾ। ਨਹੀਂ ਹੋਈ। ਪੁੱਛੋ, ਫੋਨ ਲਾਇਆ ਐਡੀ ਨੂੰ ਕੱਲ ਵੀ ਲਾਇਆ।
ਹੈਲੋ, ਕੌਣ ਨਹੀਂ ਕਰ ਰਿਹਾ? ਤੇ ਜੇ ਕਮੀ ਹੈਗੀ ਸਾਨੂੰ ਦੱਸੋ, ਆਪਾਂ ਉਹਨੂੰ ਅਫਸਰ ਦੀ ਡਿਊਟੀ ਲਾਈਏ। ਹਾਂ, ਅੱਛਾ, ਜਲਦੀ ਇਹਨੂੰ ਸਾਫ਼ ਕਰਾਓ, ਪਾਣੀ ਦਈਏ ਆਪਾਂ, ਹੁਣ ਤਾਂ ਲੋੜ ਹੈਗੀ ਪਾਣੀ ਦੀ।
ਸਾਰੇ ਇੱਕ ਉਵੇਂ ਛੱਡ ਦੋ।
ਨਹੀਂ ਤਾਂ ਫਿਰ ਜੇ ਨਹੀਂ ਸਾਫ਼ ਹੁੰਦੀ, ਇੱਕ ਵਾਰੀ ਉਵੇਂ ਛਡਵਾ ਦਿਓ, ਪਾਣੀ ਤਾਂ ਦਈਏ ਨਾ ਆਪਾਂ, ਕੋਈ ਮਾੜਾ ਮੋਟਾ ਤਾਂ ਦਈਏ।
10 ਦਿਨ ਪਾਣੀ ਰਹੇਗਾ, ਦੁਬਾਰਾ ਫਿਰ ਬੰਦੀ ਆ ਜਾਣੀ।
ਹਾਂ, ਆ ਜਿਹੜਾ ਪਨੀਰੀਆਂ ਪਨੂਰੀਆਂ ਲੋਕ ਬੀਜ ਲੈਣਗੇ, ਉਸ ਤੋਂ ਬਾਅਦ ਫਿਰ ਜੋ ਝੋਨੇ ਦਾ ਸਮਾਂ ਆਇਆ ਫਿਰ ਛੱਡਦੇ ਆ, ਜਦੋਂ ਬਸ ਸਾਫ਼ ਕਰਾ ਕੇ।
ਐਡੀ ਸਾਹਿਬ ਨੂੰ ਦੋ ਫੋਨ ਕੀਤੇ ਆ, ਉਦੋਂ ਬੰਦੀ ਆ ਜਾਣੀ ਆ, ਫਿਰ ਇਹਨੇ
ਫਿਰ
ਤੁਸੀਂ ਇਹ ਪਿੰਡ ਦੇ ਨਾ
ਕਹਿਣਾ
ਬੰਦੀ ਆ ਜਾਣੀ।
ਕਿਸਾਨਾਂ ਨਾਲ ਗੱਲ ਕਰਕੇ ਨਾ ਐਸਡੀਓ ਨੂੰ ਭੇਜੋ, ਆਪਣੇ ਜ਼ਿਮੀਂਦਾਰ ਨਾਲ ਗੱਲ ਕਰਕੇ ਜ਼ਿਮੀਂਦਾਰ ਕਿਸ ਤਰ੍ਹਾਂ ਚਾਹੁੰਦੇ ਨੇ ਉਵੇਂ ਪਾਣੀ ਦੇ ਦਿਓ।
ਅਸੀਂ ਚਾਹੁੰਦੇ ਜੀ ਪਾਣੀ ਛੱਡੋ, ਅਸੀਂ ਤਾਂ ਚਾਹੁੰਦੇ ਪਾਣੀ ਛੱਡੋ।
ਪਾਣੀ ਛੱਡਵਾਓ।
ਫੌਜ ਗੰਦੜ ਦੇ ਵਿੱਚ ਬੈਠਾ ਆਪਦੇ ਨਾ ਐਸਡੀਓ ਨੂੰ ਭੇਜੋ ਇੱਥੇ, ਲੋਕਾਂ ਨੂੰ ਆ ਕੇ ਮਿਲਣ, ਜ਼ਿਮੀਂਦਾਰਾਂ ਨੂੰ ਜਿਵੇਂ ਚਾਹੁੰਦੇ ਨੇ ਉਵੇਂ ਕਰ ਦਿਓ।
ਐਡੀਓ ਸਾਹਿਬ ਨੇ ਗੱਲ ਨਹੀਂ ਸੁਣੀ, ਕੱਲ ਦੋ ਵਾਰੀ ਫੋਨ ਲਾਇਆ ਸੀ।
ਐਕਸ਼ਨ ਸਾਹਿਬ ਨੂੰ ਲਾਤਾ ਤੁਹਾਡੇ ਕੋਲ ਐਸਡੀਓ ਸਾਹਿਬ ਆਉਣ। ਇੱਕ ਮਿੰਟ, ਹੈਲੋ
ਕੋਈ ਕਿਸੇ
ਐਕਸ਼ਨ ਸਾਹਿਬ, ਆ ਗੱਲ ਕਰਿਓ, ਜ਼ਿਮੀਂਦਾਰ ਇੱਥੇ ਖੜੇ ਆ, ਦੱਸੋ ਸਾਰੀ ਗੱਲ।
ਹੈਲੋ ਜਨਾਬ, ਕੱਲ ਨਾ ਐਸਡੀਓ ਸਾਹਿਬ ਨਾਲ ਦੋ ਵਾਰੀ ਗੱਲ ਹੋਈ।
ਉਹ ਦੂਜਾ ਮੁੱਦਾ ਉਹਨਾਂ ਵਾਲਾ।
ਤੇਰੇ ਕਾਕੇ ਤੇ ਤੈਨੂੰ ਉਦੋਂ ਬੋਲਣ ਤੋਂ ਵੱਧ ਵੀ ਕੋਈ ਨਹੀਂ ਆਖਿਆ, ਮੈਂ ਤੇਰੇ ਗਲੇ ਪਾਇਆ ਹੈ। ਤੈਨੂੰ ਸ਼ਾਬਾਸ਼ ਦਿੱਤੀ ਵੀ ਤੂੰ ਬਣੇਗਾ।
ਮਾਤਾ
ਤੇ ਜਦੋਂ
ਸਰ ਜੇ ਕੱਲ ਲੇਬਰ ਹੁੰਦੀ ਆ ਠੀਕ ਹੈ ਤੇ ਚੱਲਣ ਦੋ,
20 ਵਾਰੀ ਲਕੀਰ ਤੇ ਜਾਂਦੇ ਨੂੰ ਕੁਛ ਨਹੀਂ ਆਉਂਦਾ। ਹਾਂ,
ਯਾਰ, ਕਮਰਿਆਂ ਦਾ ਤਾਂ ਨਾ ਮੋਦੀ ਸਰਕਾਰ ਨੇ ਬੰਦ ਕੀਤੇ ਹੋਏ, ਕੀ ਕਰੀਏ?
ਕਿਉਂ ਸਕੂਲਾਂ ਦੇ ਪੈਂਦੇ ਪਹਿਲਾਂ ਤਾਂ ਕਮਰਿਆਂ ਦੇ ਨਹੀਂ ਪੈਂਦੇ, ਦੂਜੇ ਕੰਮ ਪੈਂਦੇ ਨੇ ਸਾਰੇ।
ਉਹ ਸਕੀਮ ਹੀ ਉਹਦੇ ਚ ਹੈਗੀ ਹੈ ਨਾ।
ਵੀਰ ਮੇਰੇ, ਸਭ ਐਮਐਲ ਜੇ ਐਮਐਲ ਕਰੇ ਨਾ, ਇੱਕ ਮਕਾਨ ਦਾ ਕਰ ਸਕਦਾ ਹੈ, ਕਰ ਸਕਦਾ, ਸਭ ਕੁਝ ਕਰ ਸਕਦਾ ਹੈ।
ਸਰ ਇੱਕ ਹੋਰ ਚੀਜ਼ ਹੈਗੀ ਆ ਸਰ।
ਯਾਰ ਜੇ ਆਪਣੇ ਜੇ ਕਰਨਾ ਹੋਵੇ ਨਾ, ਸਭ ਕੁਝ ਕਰ ਸਕਦਾ ਹੈ।
ਜਨਾਬ ਜੀ,
ਚਲੋ ਚਲੋ ਚਲੋ।
ਇਹ
ਬਖਤਿਆਰ ਹੈ।
ਇਹ ਨਾ ਮਾਤਾ ਦੇ ਕੀ ਹੈਗਾ, ਇਹ ਜਿਹੜੀ ਸਕੀਮ ਹੈ ਨਾ ਪ੍ਰਧਾਨ ਮੰਤਰੀ
ਓਏ। ਓਮਨੀ ਵਾਲਾ ਮੁੱਦਾ।
ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਸਕੀਮ ਹੈ। ਹੁਣ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਉਹਨਾਂ ਨੇ ਪੈਸੇ ਹੀ ਬੰਦ ਕਰਤੇ ਆਪਣੇ ਮਕਾਨਾਂ ਦੇ। ਹੁਣ ਪੰਜਾਬ ਸਰਕਾਰ ਵੱਲੋਂ ਆਪਾਂ ਸਕੀਮ ਚਲਵਾਉਣੇ ਆ, ਉਹਦੇ 'ਚ ਤੁਹਾਡੇ ਜਿਹੜੇ ਪੈਸੇ ਨੇ ਉਹਦੇ ਲਗਵਾ ਦਿਆਂਗੇ।
ਸਰ, ਇੱਕ ਤੁਹਾਡੀ ਤੁਹਾਡੀ ਮਰਜ਼ੀ ਹੈ, ਇਸ ਤੇ ਕਹਿੰਦੇ ਬਣਾਓ।
ਦੱਸੋ।
ਲਿਸਟ ਤਾਂ ਉਹਨੇ ਵਿਖਾਈ।
ਫਿਰ ਸਮਾਨ ਲੈਣ ਵਾਸਤੇ ਕੀ ਮਿੰਨਤਾਂ ਕਰਨੀਆਂ ਪੈਂਦੀਆਂ, ਪਿੰਡ ਮੁੰਡੇ ਗਰਾਊਂਡ 'ਚ ਖੇਡਦੇ ਆ।
ਕੋਈ ਦਰਖਤ ਨਹੀਂ ਲੱਗਿਆ।
ਕੋਈ ਲੈਣਾ ਨਹੀਂ ਦੇਣਾ ਜੀ। ਸਾਰੇ ਨਹੀਂ ਲਿਖਾਇਆ ਕਿ ਮੈਂ ਲਿਖਾ ਦੇਣਾ, ਲਿਖਾਉਣ ਨੂੰ ਹੋ ਜਾਏਗਾ।
ਲੈ ਜਾਂਦੇ ਆ।
ਐਕਚੁਅਲੀ ਨਾ ਯਾਰ, ਮੈਨੂੰ ਤੁਹਾਡੀ ਨਾ ਪੰਚਾਇਤ ਦਾ ਸਾਥ ਨਹੀਂ ਮਿਲਿਆ ਮੈਨੂੰ।
ਅਸੀਂ ਤਾਂ ਸਾਥ ਦਿੱਤਾ ਹੀ, ਵੋਟਾਂ ਪਾਈਆਂ ਕਿ ਨਹੀਂ ਦੱਸੋ?
ਓ ਯਾਰ, ਹੁਣ ਤਾਂ ਮੇਰੇ ਕੋਲ ਚਾਬੀ ਆ ਗਈ, ਹੁਣ ਤਾਂ ਜੋ ਮਰਜ਼ੀ ਕਰਾ ਲਓ। ਹੈਲੋ ADC ਸਾਹਿਬ, ਗੁੱਡ ਈਵਨਿੰਗ ਜੀ। ਇੱਕ ਨਾ, ਇੱਕ ਮਿੰਟ ਸੁਣਿਓ, ਮੈਂ ਫੋਨ ਕਰਦਾ ਬਾਈ ਜੀ। ADC ਸਾਹਿਬ, ਮੈਂ ਨਾ ਹੋਜ ਗੰਦੜ ਪਿੰਡ ਬੈਠਾ।
ਹੁਣ ਵਾਰੀ ਆਏ, ਵਾਰੀ ਆਈ
ਨੌਜਵਾਨਾਂ ਦੀ ਡਿਮਾਂਡ ਹੈ ਇੱਕ ਗਰਾਊਂਡ
ਯਾਰ, ਹੋਰ ਕੀ ਟਾਈਮ ਉਹਦੇ 2 ਘੰਟੇ ਲੇਟ।
ਤੇ ਆਹ ਇਲੈਕਸ਼ਨ ਤੋਂ ਬਾਅਦ ਨਾ ਇਹਦਾ ਮਤਾ ਪਵਾ ਕੇ ਆਪਾਂ ਗਰਾਊਂਡ ਪਾਸ
2 ਘੰਟੇ ਪੂਰਾ ਲੇਟ ਆ।
ਲਾ ਕੇ ਨਾ ਵਧੀਆ ਕਰਵਾ। ਅੱਛਾ, ਹੁਣ ਨਾ ਯਾਰ
ਨਿੱਕੀ ਗੱਲ ਸੁਣ ਲਓ,
ਓ ਯਾਰ, ਹੁਣ ਦਿੰਨੇ ਆ ਸਾਰਾ ਕੁਝ, ਹੁਣ ਪ੍ਰਬੰਧਕ ਲੱਗ ਗਏ ਨੇ। ਇੱਕ ਮਿੰਟ ਯਾਰ ਬਾਊ ਜੀ, ਮੈਂ ਸਮਝਾਉਣਾ। ਹੁਣ ਆਪਣਾ ਲੱਗ ਗਿਆ ਪ੍ਰਬੰਧਕ, ਪੰਚਾਇਤਾਂ ਹੋ ਗਿਆ ਭੰਗ, ਸਰਪੰਚੀਆਂ ਹੋ ਗਿਆ ਭੰਗ। ਸਾਨੂੰ ਸਿਰਫ ਮਤੇ ਦੀ ਲੋੜ ਹੁੰਦੀ ਹੈ। ਹੁਣ ਤੁਹਾਡੇ ਪਿੰਡ 6 ਤਰੀਕ ਨੂੰ, 7 ਨੂੰ ਪ੍ਰਬੰਧਕ ਭੇਜਾਂਗੇ, ਬੈਠ ਕੇ ਜੋ ਮਰਜ਼ੀ ਮਤਾ ਪਵਾ ਲਿਆ ਜੇ, ਤੁਹਾਡਾ ਇੱਕ ਮਹੀਨੇ ਦੇ ਵਿੱਚ ਵਿੱਚ ਸਾਰੇ ਕੰਮ ਮੈਂ ਪਾਸ ਕਰਾ
ਸਰਪੰਚ ਸਾਹਿਬ, ਗੱਲ ਤਾਂ ਕਰਨੀ ਹੈ ਕਿ ਗੱਲ ਕਰਨ ਦਾ ਵੀ ਆਪਣਾ ਹੱਕ ਨਹੀਂਗਾ।
45 ਲੱਖ ਹੁੰਦਾ ਹੈ।
ਆਪਾਂ ਕਿਹੜਾ ਉਹਨਾਂ ਨੂੰ ਕਹਿੰਦੇ ਹੁਣੇ ਸਾਨੂੰ ਪ੍ਰੂਫ ਕਰਕੇ ਦਿਓ, ਗੱਲ ਤਾਂ ਦੱਸਣਾ ਜ਼ਰੂਰ ਬਣਦਾ।
40 ਲੱਖ ਹੁੰਦਾ ਸਾਡੀ ਪੈਲੀ ਹੈ, ਹੜੱਪ ਕਰ ਜਾਂਦੇ ਨੇ। ਅਸੀਂ ਕਿੱਥੇ ਤੇ ਯਕੀਨ ਕਰੀਏ? ਤੇਰੇ ਤੇ ਕਰੀਏ, ਸਰਪੰਚ ਤੇ ਕਰੀਏ, ਗਵਾਇੜ ਤੇ ਕਰੀਏ, ਕਿਹਦੇ ਨਾਲ ਕਰੀਏ?
ਸੁਣ ਲਓ। ਹੁਣ ਸੁਣ ਲਓ, ਮੈਂ ਕੀ
ਉਹ 40 ਲੱਖ ਹੋਰ ਕਿੱਧਰ ਗਿਆ? ਸਾਨੂੰ ਕੋਈ ਫੱਟੀ ਨਹੀਂ ਮਿਲਦੀ, ਨੱਕ ਨਹੀਂ ਮਿਲਦਾ, ਪੈਪ ਨਹੀਂ ਮਿਲਦੀ।
ਹੁਣ ਜਿਹੜੇ ਸਰਪੰਚ ਹੋ ਗਏ ਖਤਮ, ਇਹਨਾਂ ਦਾ ਰਿਕਾਰਡ ਹੁਣ ਆ ਜਾਣਾ ਆਪਣੇ ਕੋਲ। ਇਹਨਾਂ ਦਾ ਸਾਰਾ ਰਿਕਾਰਡ ਹੁਣ ਕਰਾਂਗੇ ਚੈੱਕ, ਕਿੰਨਾ ਪੈਸਾ ਆਇਆ ਪਿੰਡ ਦੇ ਵਿੱਚ, ਇਹਨਾਂ ਨੇ ਕਿਉਂ ਨਹੀਂ ਲਾਇਆ, ਇਹ ਕਿੱਥੇ ਕਿੱਥੇ ਲੱਗਣਾ ਚਾਹੀਦਾ ਸੀ। ਸਾਰਾ ਰਿਕਾਰਡ ਹੁਣ ਆ ਜਾਣਾ ਸਰਕਾਰ ਕੋਲ, ਠੀਕ ਹੈ? ਹੁਣ ਇੱਕ ਇੱਕ ਪੈਸਾ ਕਢਾ ਕੇ ਤੁਹਾਡੇ ਪਿੰਡ ਲਾਵਾਂਗਾ, ਬੇਫਿਕਰ ਹੋ ਜਾਓ ਤੁਸੀਂ। ਹੁਣ ਪੰਚਾਇਤਾਂ ਹੋ ਗਈਆਂ ਭੰਗ।
ਨਾਲੇ ਜਿਹੜੇ ਮੋੜਾਂ ਤੇ ਰੱਖੀ ਪੈਨ ਕੁਰਸੀਆਂ, ਸਾਡੇ ਪਿੰਡ ਤੋਂ ਬੜਾ ਕੰਮ ਹੋਇਆ, ਸਾਰਿਆਂ ਨੇ ਕੀਤਾ ਹੈ।
ਉਹ ਵੀ ਮੈਂ
ਇਹ ਗੱਲਾਂ ਨਾ ਨੋਟ ਕਰਨੀਆਂ ਨਹੀਂ ਤੂੰ, ਜੇ ਨਾ ਕੀਤੀਆਂ ਨਾ।
ਉਹ ਨਹੀਂ ਕਰਦੀਆਂ ਇਹ, ਹੁਣ ਨੋਟ ਆਪਾਂ ਕਰਾਂਗੇਗਾ, ਆਪਾਂ ਨੋਟ ਕਰਾਂਗੇਗਾ।
ਮਾਤਾ,
ਤੈਨੂੰ ਦਾਅਵੇ ਨਾਲ ਅਸੀਂ ਪਾ ਸਕਨੇ ਆਂ ਤਾਂ ਤੈਨੂੰ ਦਾਅਵੇ ਨਾਲ ਧਰੋਹ ਵੀ ਸਕਨੇ ਆਂ।
ਹੁਣ ਨਾ ਮੈਂ 2027 ਦੇ ਵਿੱਚ ਕੰਮ ਕਰਕੇ ਸਾਰੇ, ਮੈਂ ਤੁਹਾਡੇ ਕੋਲ ਵੋਟ ਨਹੀਂ ਮੰਗਣੀ। ਤੁਹਾਡੇ ਕੋਲ ਆ ਕੇ ਬੈਠਾਂਗਾ, ਤੁਹਾਨੂੰ ਪੁੱਛਾਂਗਾ ਜੇ ਕੰਮ ਕੀਤੇ ਨੇ ਤਾਂ ਦੱਸੋ, ਇਲੈਕਸ਼ਨ ਲੜਾਂ ਕਿ ਨਾ ਲੜਾਂ। ਜੇ ਤੁਸੀਂ ਕਹਿ ਤਾਂ ਵਾਕਿਆ ਕੰਮ ਕੀਤੇ ਨੇ।